ਮੈਂ ਰਿਸ਼ੀਕਾਂਤ ਸਰ ਗੁਰਦਾਸਪੁਰ ਤੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਆਪਣੇ ਸ਼ਹਿਰ ਵਾਸੀਆਂ ਨੂੰ ਖਾਸ ਤੌਰ ਤੇ ਦੀਵਾਲੀ ਦੇ ਇਸ ਤਿਉਹਾਰ ਤੇ ਔਰ ਬੰਦੀ ਛੋੜ ਦੇ ਦਿਵਸ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਜਿਹੜੇ ਉਹ ਸਾਰਿਆਂ ਦੇ ਜਿਹੜੇ ਆ ਪਰਿਵਾਰ ਜਿਹੜੇ ਆ ਇੱਥੇ ਹੱਸਦੇ ਵਸਦੇ ਰਹਿਣ ਔਰ ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਆਪਣਾ ਹੱਥ ਰੱਖੇ।
ਸਰ, ਪੰਜਾਬ ਤੇ ਕੁਦਰਤੀ ਮਾਰ ਵੱਜੀ ਹੈ, ਬਹੁਤ ਸਾਰੇ ਲੋਕ ਜਿਹੜੇ ਆ ਬੇਘਰ ਹੋਏ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਆ ਲੋੜਵੰਦ ਨੇ ਔਰ ਬਹੁਤ ਸਾਰੇ ਲੋੜਵੰਦ ਜਿਹੜੇ ਲੋਕ ਹੈ, ਉਹਨਾਂ ਨੇ ਦੀਵੇ, ਮੋਮਬੱਤੀ, ਛੋਟੀ ਛੋਟੀ ਦੁਕਾਨਾਂ ਖੋਲ੍ਹੀਆਂ, ਤੇ ਇਹਨਾਂ ਬਾਰੇ ਕੀ ਵਿਚਾਰ ਹੈ ਤੁਹਾਡਾ ਦੀਵਾਲੀ ਤੇ?
ਦੇਖੋ ਜੀ, ਦੇਖੋ, ਪੂਰੇ ਸਾਲ ਵਿੱਚ ਜਿਹੜੇ ਦੀਵਾਲੀ ਤੇ ਲੋਕਾਂ ਨੂੰ, ਜਿਹੜੇ ਗਰੀਬ ਪਰਿਵਾਰ ਜਿਹੜੇ ਰੇਹੜੀਆਂ ਫੜੀਆਂ ਜਾਂ ਛੋਟੇ ਦੁਕਾਨਦਾਰ ਆ, ਪੂਰੇ ਸੀਜ਼ਨ ਵਿੱਚ ਉਹਨਾਂ ਨੂੰ ਦੀਵਾਲੀ ਤੇ ਬੜੀ ਆਸ ਹੁੰਦੀ ਆ, ਕਿਉਂਕਿ ਦੇਖੋ ਦੀਵਾਲੀ ਦੇ ਮਤਲਬ ਕਿ ਸੀਜ਼ਨ ਤੇ ਹੀ ਉਹ ਮਤਲਬ ਕਿ ਆਪਣਾ ਜਿਹੜਾ ਵਾ ਉਹ ਮਤਲਬ ਕਿ ਦੁਕਾਨਦਾਰੀ ਵਧੀਆ ਤਰੀਕੇ ਨਾਲ ਕਰਦੇ ਆ। ਔਰ ਖਾਸ ਤੌਰ ਤੇ ਮੈਂ ਲੋਕਾਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਉਹ ਵੱਡੇ ਵੱਡੇ ਮੋਲ ਜਾਂ ਵੱਡੇ ਵੱਡੇ ਜਿਹੜੇ ਆਨਲਾਈਨ ਸ਼ੋਪਿੰਗ ਕਰਦੇ ਆ, ਉਹਨਾਂ ਨੂੰ ਛੱਡ ਕੇ ਜਿਹੜੇ ਛੋਟੇ ਦੁਕਾਨਦਾਰ ਜਿਹੜੇ ਆ, ਗਰੀਬ ਪਰਿਵਾਰ ਜਿਹੜੇ ਆ, ਉਹਨਾਂ ਕੋਲ ਸ਼ੋਪਿੰਗ ਕਰੋ, ਤਾਂ ਜੋ ਉਹ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਕਰ ਸਕਣ ਔਰ ਜਿਹੜੀ ਦੀਵਾਲੀ ਆ ਉਹ ਵੀ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਨਾਲ ਜਿਹੜੀ ਆ ਮਨਾ ਸਕਣ।